ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅਸੀਂ ਵੀ ਘੈਂਟ ਹੀ ਆ। ਆਲ ਆਊਟ ਤੇ ਮੇਰੀ ਚੁੰਨੀ ਲੱਗ ਜਾਣੀ ਸੀ। ਤੇ ਹਾਂਜੀ, ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਵੀਡੀਓ ਲੈ ਕੇ ਆਈ ਹਾਂ, ਹਨਾ। ਇਹਦੇ ਵਿੱਚ ਮੇਰੇ ਲਈ ਵੀ ਇਹ ਚੈਲੰਜ ਹੀ ਸੀਗਾ। ਪਹਿਲਾਂ ਜਦੋਂ ਮੈਂ ਪਹਿਲਾ ਕਸਟਮਰ ਦਾ ਇੱਕ ਸੂਟ ਬਣਾਇਆ ਸੀ, ਦੋ ਸੂਟ ਆਏ ਸੀ ਉਹਨਾਂ ਦੇ। ਉਹਨਾਂ ਦਾ ਕੀ ਸੀਗਾ ਜੀ, ਉਹਨਾਂ ਦੀ ਛਿਆਲੀ ਇੰਚ ਸੀਗੀ ਬ੍ਰੈਸਟ ਤੇ ਵੀਹ ਇੰਚ ਸੀ ਅਪਰ ਬ੍ਰੈਸਟ ਤੇ ਪੰਤਾਲੀ ਸੀ ਉਹਨਾਂ ਦਾ ਨਾਪ ਹੈਗਾ, ਪੰਤਾਲੀ ਸੀ ਉਹਨਾਂ ਦੀ ਕਮਰ ਤੇ ਛੱਬੀ ਇੰਚ, ਮਤਲਬ ਕਿ ਬਵੰਜਾ ਇੰਚ ਇੰਚ ਸੀਗੀ ਉਹਨਾਂ ਦੀ ਹਿੱਪ, ਠੀਕ ਹੈ। ਪਲੇਟਾਂ ਸੀਗੀਆਂ ਜਿਹੜੀਆਂ ਉਹਨਾਂ ਦੀਆਂ, ਪਲੇਟਾਂ ਸੀ ਉਹਨਾਂ ਦੀਆਂ ਪੰਦਰਾਂ ਇੰਚ ਤੇ ਉਹ ਬਰਾ ਵਗੈਰਾ ਨਹੀਂ ਪਾਉਂਦੇ ਸੀ। ਇੱਥੇ ਹੁੰਦੀ ਹੈ ਤੇ ਪਰ ਇਹ ਕਸਟਮਰ ਦੀ ਬ੍ਰੈਸਟ ਆ ਰਹੀ ਸੀ ਆਹ ਵਾਲੇ ਥਾਂ ਤੇ। ਕਿਉਂ ਆ ਰਹੀ ਸੀ? ਕਿਉਂਕਿ ਜਿਹੜੀ ਆਪਣੇ ਕੋਲ ਲੇਡੀ ਸੀ ਉਹ ਸੀਗੇ ਸੱਠ ਤੋਂ ਪੈਂਹਠ ਸਾਲ ਦੇ ਵਿੱਚ ਵਿੱਚ, ਹਨਾ। ਸੱਠ ਤੋਂ ਪੈਂਹਠ ਸਾਲ ਵਾਲਿਆਂ ਦੀ ਜਿਹੜੀ ਬ੍ਰੈਸਟ ਹੁੰਦੀ ਆ ਉਹ ਨੀਚੇ ਆਪਣੀ ਏਜ ਦੇ ਹਿਸਾਬ ਨਾਲ ਢਲ ਕੇ ਆ ਜਾਂਦੀ ਹੈ, ਹਨਾ। ਆਪਾਂ ਤਾਂ ਹੁਣ ਨੀਚੇ ਦੀ ਕੁਛ ਨਾ ਕੁਛ ਪਾ ਲੈਂਦੇ ਬਰਾ ਵਗੈਰਾ, ਉਹ ਨਹੀਂ ਪਾਉਂਦੇ ਹੁੰਦੇ, ਹਨਾ, ਕਿਉਂਕਿ ਉਹ ਘਬਰਾਹਟ ਆਉਂਦੀ ਹੁੰਦੀ ਹੈ, ਸੌ ਬਿਮਾਰੀਆਂ ਲੱਗ ਜਾਂਦੀਆਂ ਨੇ ਇੱਥੋਂ ਤੱਕ ਪਹੁੰਚਦੇ ਪਹੁੰਚਦਿਆਂ ਨੂੰ ਆਪਾਂ ਨੂੰ। ਤੇ ਉਹਨਾਂ ਦੀ ਆ ਜਿਹੜੀ ਬ੍ਰੈਸਟ ਇੱਥੇ ਆਪਣੀ ਬ੍ਰੈਸਟ ਆ ਨਾ, ਉਹਨਾਂ ਦੀ ਇੱਥੇ ਬ੍ਰੈਸਟ ਸੀਗੀ। ਬਸ ਉਹੀ ਬ੍ਰੈਸਟ ਦੇ ਆਪਾਂ ਨਾਪ ਲੈ ਕੇ, ਹੁਣ ਤਾਂ ਆਪਾਂ ਉਹਨਾਂ ਦੀ ਪਲੇਟ ਤੇਈ ਇੰਚ ਬ੍ਰੈਸਟ ਆ ਤੇ ਆਪਾਂ ਪਲੇਟ ਬਾਰਾਂ ਤੇ ਪਾ ਦਾਂਗੇ, ਨਹੀਂ, ਬਟ ਉਹਨਾਂ ਦੇ ਬਾਰਾਂ ਤੇ ਨਹੀਂ ਆਈ ਸੀ, ਉਹਨਾਂ ਦੇ ਪਲੇਟ ਆਈ ਸੀ ਪੰਦਰਾਂ। ਉਹਨਾਂ ਦਾ ਨਾਪ ਲਿਖ ਲਵਾਂਗੇ, ਜਿਵੇਂ ਸੀਗੀ ਉੱਪਰ ਬ੍ਰੈਸਟ ਸੀਗੀ, ਹਨਾ, ਮੈਂ ਪੰਜਾਬੀ 'ਚ ਹੀ ਲਿਖੂੰਗੀ ਕਿਉਂਕਿ ਮੈਨੂੰ ਇੰਗਲਿਸ਼ ਨਹੀਂ ਆਉਂਦੀ। ਅਪਰ ਬ੍ਰੈਸਟ ਸੀ ਉਹਨਾਂ ਦੀ ਵੀਹ ਇੰਚ ਤੇ ਜਿਹੜੀ ਉਹਨਾਂ ਦੀ ਸੀਗੀ ਬ੍ਰੈਸਟ ਸੀਗੀ, ਇੱਥੇ ਮੈਨੂੰ ਇੰਗਲਿਸ਼ ਆਉਂਦੀ ਆ, ਉਹ ਸੀਗੀ ਉਹਨਾਂ ਦੀ ਆਪਣੀ ਛਿਆਲੀ ਇੰਚ, ਠੀਕ ਹੈ, ਮਤਲਬ ਕਿ ਤੇਈ ਇੰਚ। ਤੇ ਉਸ ਤੋਂ ਬਾਅਦ ਆ ਗਈ ਉਹਨਾਂ ਦੀ ਕਮਰ, ਕਮਰ ਸੀਗੀ ਉਹਨਾਂ ਦੀ ਪੰਤਾਲੀ ਇੰਚ, ਠੀਕ ਹੈ, ਮਤਲਬ ਕਿ ਸਾਢੇ ਕੁ ਬਾਈ ਇੰਚ ਮੈਂ ਲਿਖ ਕੇ ਦੇਵਾਂ। ਫਿਰ ਉਸ ਤੋਂ ਬਾਅਦ ਆ ਗਈ ਜੀ ਉਹਨਾਂ ਦੀ ਹਿੱਪ, ਹਨਾ, ਹਿੱਪ ਸੀਗੀ ਉਹਨਾਂ ਦੀ ਛੱਬੀ ਇੰਚ, ਮਤਲਬ ਕਿ ਬਵੰਜਾ ਇੰਚ, ਠੀਕ ਹੈ, ਘੁਮਾ ਕੇ ਬਵੰਜਾ। ਹੁਣ ਆਪਾਂ ਇਹਨਾਂ ਦੀ ਕਟਿੰਗ ਕਿਵੇਂ ਕਰਨੀ ਹੈ, ਠੀਕ ਹੈ। ਕਟਿੰਗ ਇਹਨਾਂ ਦੀ ਆਪਾਂ ਕਰਨੀ ਹੈ ਜੀ, ਪਹਿਲਾਂ ਆਪਾਂ ਕੱਪੜਾ ਵਿਛਾ ਲੈਣਾ। ਇਹ ਨਿਸ਼ਾਨ ਮੈਂ ਤੁਹਾਨੂੰ ਸਿਰਫ ਨਿਸ਼ਾਨ ਹੀ ਦੱਸੂਗੀ, ਬਾਕੀ ਮੈਂ ਸੂਟ ਦੇ ਉੱਪਰ ਵੀਡੀਓ ਬਣਾਈ। ਮੈਜਰਮੈਂਟ। ਹੁਣ ਆਪਾਂ ਲਿਖਣਾ ਉਹਨਾਂ ਦਾ ਗਲਾ, ਠੀਕ ਆ। ਗਲਾ ਬੈਕ ਵਾਲਾ ਸੀਗਾ ਉਹਨਾਂ ਦਾ ਸਾਢੇ ਛੇ ਇੰਚ ਤੇ ਫਰੰਟ ਵਾਲਾ ਸੀਗਾ ਉਹਨਾਂ ਦਾ ਸੱਤ ਇੰਚ, ਹਨਾ। ਫਰੰਟ ਵਾਲਾ ਸੱਤ ਸੀ ਤੇ ਬੈਕ ਵਾਲਾ ਹੈਗਾ ਸੀ ਉਹਨਾਂ ਦਾ ਸਾਢੇ ਛੇ ਇੰਚ। ਹੁਣ ਆਪਾਂ ਕੀ ਕਰਨਾ ਜੀ, ਸਾਢੇ ਛੇ ਇੰਚ ਉਹਨਾਂ ਦਾ ਗਲਾ ਤੇ ਬ੍ਰੈਸਟ ਉਹਨਾਂ ਦੀ ਹੈਗੀ ਆ ਛਿਆਲੀ ਇੰਚ, ਤੇ ਆਪਾਂ ਕੀ ਕਰਨਾ, ਆਪਾਂ ਸਾਢੇ ਛੇ ਇੰਚ ਦਾ ਨਿਸ਼ਾਨ ਲੈ ਲੈਣਾ। ਤੀਰਾ ਉਹਨਾਂ ਦਾ ਆਪਾਂ ਸਾਢੇ ਛੇ ਹੀ ਲਾਵਾਂਗੇ ਇੱਥੋਂ। ਆ ਦੇਖੋ, ਸਾਢੇ ਛੇ ਇੰਚ ਆਪਾਂ ਇੱਥੇ ਨਿਸ਼ਾਨ ਲਾ ਲੈਣਾ, ਠੀਕ ਹੈ। ਨੀਚੇ ਨੂੰ ਆਪਾਂ ਰੱਖਾਂਗੇ ਉਹੀ ਸੇਮ ਆਪਣਾ ਪ੍ਰੋਸੈਸ ਸੱਤ ਇੰਚ ਦਾ, ਠੀਕ ਹੈ, ਸੱਤ ਇੰਚ ਰੱਖਾਂਗੇ। ਹੁਣ ਆਪਾਂ ਮਤਲਬ ਕਿ ਇਧਰੋਂ ਆਪਾਂ ਕਮੀਜ਼ ਦਾ ਲੈਤਾ, ਇੱਥੋਂ ਆਪਾਂ ਲਾਉਣਾ, ਜਿਵੇਂ ਕਿ ਉਹਨਾਂ ਦੀ ਜਿਹੜੀ ਬ੍ਰੈਸਟ ਆ ਉਹ ਹੈਗੀ ਆ ਤੇਈ ਇੰਚ ਤੇ, ਇੱਥੇ ਆ ਰਹੀ ਉਹਨਾਂ ਦੀ ਬ੍ਰੈਸਟ ਇੱਥੇ। ਹੁਣ ਤੁਸੀਂ ਦੇਖੋ ਵੀ ਆਹ ਵਾਲਾ ਆਪਣਾ ਨਿਸ਼ਾਨ ਬਣ ਗਿਆ। ਹੁਣ ਉਹਨਾਂ ਦੀ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਆ ਉਹ ਉਹਨਾਂ ਦੀ ਕਿੰਨੇ ਤੇ ਪਊਗੀ? ਉਹ ਬੈਕ ਵਾਲੇ ਪੱਲੇ ਦੀ ਜਿਹੜੀ ਆਪਾਂ ਕਾਟ ਪਾਈ ਆ ਉਹ ਉਹਨਾਂ ਦੀ ਮੈਂ ਪਾਈ ਸੀ ਜੀ ਸਵਾ ਤਿੰਨ ਦੇ ਉੱਪਰ ਇੱਕ ਵਾਰ, ਤੇ ਫਰੰਟ ਵਾਲੇ ਪੱਲੇ ਦੀ ਪਾਈ ਸੀ ਅੱਧਾ ਇੰਚ ਤੇ। ਉਹ ਮੈਂ ਤੁਹਾਨੂੰ ਦੱਸਣ ਲੱਗੀ ਆ, ਜਿਹੜੀ ਆਹ ਕਾਟ ਹੁੰਦੀ ਆ ਇਹ ਆਪਾਂ ਅੱਧਾ ਇੰਚ ਤੇ ਪਾਤੀ, ਇੱਥੋਂ ਇਹਦੀ ਆਪਾਂ ਸ਼ੇਪ ਇਹਦੇ ਕਰਕੇ ਨਾਲ ਐ ਮਿਲਾ ਦੇਣਾ, ਹਨਾ। ਹੁਣ ਜਿਹੜੀ ਆਪਣੀ ਆ ਗਈ ਆ ਬੈਕ ਵਾਲੇ ਪੱਲੇ ਦੀ ਕਾਟ, ਹਨਾ, ਬੈਕ ਵਾਲੇ ਪੱਲੇ ਦੀ ਕਾਟ ਆਪਣੀ ਇੱਥੇ ਆ ਗਈ। ਤੇ ਹੁਣ ਇਹਦਾ ਆਪਾਂ ਕੀ ਕਰਨਾ, ਇੱਥੋਂ ਆਪਾਂ ਸਾਢੇ ਕੁ ਤਿੰਨ ਇੰਚ ਨਿਸ਼ਾਨ ਲੈ ਲੈਣਾ, ਠੀਕ ਹੈ।
ਇੱਥੋਂ ਤੱਕ। ਇਹਨੂੰ ਆਪਾਂ ਸਾਢੇ ਤਿੰਨ ਇੰਚ ਨਿਸ਼ਾਨ ਨੂੰ ਇਹਦੇ ਨਾਲ ਏਦਾਂ ਕਰਕੇ ਐ ਮਿਲਾ ਦੇਣਾ, ਏਦਾਂ ਕਰਕੇ ਇੱਥੋਂ ਉੱਪਰ ਤੱਕ ਮਿਲੂਗਾ, ਠੀਕ ਹੈ। ਮਿਲ ਗਿਆ ਨਾ ਨਿਸ਼ਾਨ। ਹੁਣ ਇਹਨਾਂ ਦਾ ਮੋਢਾ ਸੀਗਾ ਜੀ ਸਾਢੇ ਨੌ ਇੰਚ। ਹੁਣ ਤੁਸੀਂ ਦੇਖੋ ਵੀ ਬ੍ਰੈਸਟ ਕਸਟਮਰ ਦੀ ਹੈਗੀ ਆ ਤੇਈ ਇੰਚ ਤੇ ਮੋਢਾ ਸਾਢੇ ਨੌ ਇੰਚ ਕਿਵੇਂ ਆ ਜਾਊਗਾ? ਤੇਈ ਚੌਵੀ ਇੰਚ ਹੈ ਹਨਾ, ਮੋਢਾ ਸਾਢੇ ਨੌ ਕਿਵੇਂ ਆ ਜਾਊਗਾ? ਮੋਢਾ ਸਾਢੇ ਨੌ ਆਇਆ ਜੀ। ਉਹਨਾਂ ਦੀ ਜਿਹੜੀ ਅੱਪਰ ਬ੍ਰੈਸਟ ਸੀ ਨਾ, ਆਹ ਵਾਲੀ ਜਿਹੜੀ ਬ੍ਰੈਸਟ ਸੀ ਉਹ ਸਾਰੀ ਨੀਚੇ ਸੀ, ਇੱਥੋਂ ਬਿਲਕੁਲ ਖਾਲੀ ਸੀ ਆਹ ਵਾਲੀ ਚੀਜ਼ ਹਨਾ, ਇੱਥੋਂ ਜਮਾ ਖਾਲੀ ਸੀ। ਤਾਂ ਹੁਣ ਆਪਾਂ ਕੀ ਕਰਨਾ, ਇਹਦੀ ਆਪਾਂ ਕਾਟ ਪਾਤੀ, ਹੁਣ ਆਪਾਂ ਇੱਕ ਵਾਰ ਮੋਢਾ ਨਾਪ ਲੈਣਾ ਕਿੰਨਾ ਹੋ ਗਿਆ। ਜਿਵੇਂ ਤੁਹਾਨੂੰ ਪਤਾ ਵੀ ਬੈਕ ਵਾਲਾ ਪੱਲਾ ਆਪਾਂ ਵੱਡਾ ਰੱਖਦੇ ਹੁੰਦੇ ਆ, ਫਰੰਟ ਵਾਲਾ ਪੱਲਾ ਆਪਾਂ ਛੋਟਾ ਰੱਖਦੇ ਹੁੰਦੇ ਆ ਹਨਾ। ਹੁਣ ਮੇਰੇ ਕੋਲ ਮੋਢਾ ਤਿਆਰ ਆ ਰਿਹਾ ਗਿਆਰਾਂ, ਹੁਣ ਗਿਆਰਾਂ ਆ ਰਿਹਾ, ਅੱਪਰ ਬ੍ਰੈਸਟ ਹੈਗੀ ਉਹਨਾਂ ਦੀ ਸਿਰਫ ਦਸ ਇੰਚ, ਇੱਥੋਂ ਅੱਪਰ ਬ੍ਰੈਸਟ ਹੈਗੀ ਉਹਨਾਂ ਦੀ ਸਿਰਫ ਦਸ ਇੰਚ, ਇੰਨੀ ਆਉਣੀ ਚਾਹੀਦੀ ਹੈ ਤੇ ਮੇਰੇ ਕੋਲ ਇਹ ਆ ਰਿਹਾ ਗਿਆਰਾਂ। ਹੁਣ ਇਹਦਾ ਆਪਾਂ ਹੱਲ ਕੀ ਕਰਾਂਗੇ? ਇਹਦਾ ਆਪਾਂ ਹੱਲ ਕਰਾਂਗੇ ਜੀ, ਜਦੋਂ ਆਪਾਂ ਪਲੇਟਾਂ ਦੇ ਨਿਸ਼ਾਨ ਮੈਂ ਲਾ ਕੇ ਦਿਖਾ ਦੇਵਾਂ। ਇੱਥੋਂ ਪਲੇਟਾਂ ਦੇ ਨਿਸ਼ਾਨ ਆਏ ਸੀਗੇ ਉਹਨਾਂ ਦੇ ਇੱਥੋਂ ਤੱਕ ਪੰਦਰਾਂ ਇੰਚ ਤੱਕ, ਠੀਕ ਹੈ, ਪੰਦਰਾਂ ਇੰਚ ਤੱਕ ਉਹਨਾਂ ਦੀ ਪਲੇਟ ਦਾ ਨਿਸ਼ਾਨ ਆ ਗਿਆ ਸੀ। ਉਸ ਤੋਂ ਬਾਅਦ ਜਿਹੜੀ ਆਪਾਂ ਸਾਈਡ ਵਾਲੀ ਪਲੇਟ ਆ ਉਹ ਲਾਵਾਂਗੇ, ਇੱਥੇ ਲਾ ਲਈ। ਉਹ ਉਹਨਾਂ ਦੀ ਪਲੇਟ ਪਾਈ ਸੀ ਜੀ ਆਪਾਂ ਸਾਢੇ ਚਾਰ ਇੰਚ ਦੇ ਉੱਪਰੋਂ, ਠੀਕ ਹੈ, ਕਿਉਂਕਿ ਉੱਪਰ ਤਾਂ ਕੁਝ ਹੈ ਹੀ ਨਹੀਂ ਸੀ ਨਾ, ਉਹ ਸਾਰਾ ਹੀ ਨੀਚੇ ਗਿਆ ਹੋਇਆ ਸੀ। ਪਲੇਟ ਦਾ ਨਿਸ਼ਾਨ ਆਪਾਂ ਇੱਥੇ ਲਾ ਲਿਆ ਤੇ ਇੱਕ ਸੂਤ ਇੱਥੋਂ ਇੰਨਾ ਰੱਖਾਂਗੇ ਆਪਾਂ, ਠੀਕ ਹੈ। ਇੱਥੇ ਨਿਸ਼ਾਨ ਲੱਗ ਗਿਆ ਪਲੇਟ ਦਾ, ਆਪਣੀ ਪਲੇਟ ਏਦਾਂ ਲੱਗ ਗਈ। ਉਸ ਤੋਂ ਬਾਅਦ ਮੈਂ ਕੀ ਕੀਤਾ, ਪੌਣਾ ਇੰਚ ਮੈਂ ਇੱਧਰੋਂ ਦੱਬਤਾ ਇੱਥੋਂ ਤੇ ਪੌਣਾ ਇੰਚ ਹੀ ਮੈਂ ਇੱਥੋਂ ਦੱਬਤਾ। ਆਹ ਸਾਰਾ ਇੱਥੋਂ ਐਵੇਂ ਕਰਕੇ ਐ ਪਲੇਟ ਦੇ ਵਿੱਚ ਆ ਗਿਆ। ਇੱਥੋਂ ਤੁਸੀਂ ਦੇਖੋ ਵੀ ਡੇਢ ਇੰਚ ਕੱਪੜਾ ਇੱਥੋਂ ਪਲੇਟ ਦੇ ਵਿੱਚ ਆ ਗਿਆ, ਡੇਢ ਤਾਂ ਇਹ ਘਟ ਗਿਆ। ਹੁਣ ਆਪਣੇ ਕੋਲ ਜਦੋਂ ਆਪਾਂ ਕਟਿੰਗ ਕਰਤੀ ਇਹਦੀ ਸਾਰੇ ਦੀ, ਉਹ ਰਹਿ ਗਿਆ ਟੋਟਲ ਸਵਾ ਕੁ ਦਸ ਇੰਚ ਰਹਿ ਗਿਆ, ਸਵਾ ਦਸ ਇੰਚ ਰਹਿ ਗਿਆ ਸੀ ਉਹ। ਫਿਰ ਉਹਦੀ ਆਪਾਂ ਫਿਟਿੰਗ ਵਾਲੀ ਸੀਨ ਲਾਤੀ, ਇੱਥੋਂ ਇੰਨਾ ਚਾਹੀਦਾ ਸੀ ਤੇ ਨੀਚੇ ਤੋਂ ਜਿੱਥੇ ਆਹ ਵਾਲੀ ਥਾਂ ਤੇ ਸੀ ਉਹਨਾਂ ਦੀ ਬ੍ਰੈਸਟ, ਇੱਥੋਂ ਚਾਹੀਦਾ ਸੀ ਆਪਾਂ ਨੂੰ ਤੇਈ ਇੰਚ ਤਿਆਰ। ਇੱਥੋਂ ਆਪਾਂ ਤਿਰਛਮੀ ਤਿਰਛਮੀ ਐ ਕਰਕੇ ਸੀਨ ਲਾਤੀ ਉਹਨਾਂ ਦੀ, ਇੱਥੋਂ ਇੰਨਾ ਕਰਕੇ, ਫਿਰ ਇੱਥੋਂ ਨੀਚੇ ਤੋਂ ਐਵੇਂ ਕਰਤੀ, ਕਿਉਂਕਿ ਬਾਕੀ ਤਾਂ ਆਪਾਂ ਸਾਰਾ ਪਲੇਟ ਦੇ ਵਿੱਚ ਇੱਥੇ ਦਾਬ ਦੇ ਹੀ ਦਿੰਦੇ ਹੁੰਦੇ ਆ ਨਾ, ਜ਼ਿਆਦਾ ਆਪਾਂ ਡੂੰਘੀ ਪਲੇਟ ਤਾਂ ਇੱਥੋਂ ਆਈ ਪਾਉਣੇ ਆ। ਆਹ ਕੀ ਹੋ ਗਿਆ, ਐਵੇਂ ਹੋ ਗਿਆ। ਪਲੇਟ 'ਚ ਆਪਾਂ ਦਾਬ ਦੇ ਤਾਂ ਕੁਛ ਇੱਥੋਂ ਦੇਤਾ। ਆਹ ਚੀਜ਼ ਹੋ ਗਈ ਉਹਨਾਂ ਦੀ ਕਟਿੰਗ। ਤੇ ਹੁਣ ਅੱਗੇ ਜਾ ਕੇ ਤੁਸੀਂ ਵੀਡੀਓ ਦੇਖੋ ਵੀ ਉਹਨਾਂ ਨੇ ਮੈਂ ਨਿਸ਼ਾਨ ਕਿਵੇਂ ਲਾਏ ਸੀ, ਉਹ ਮੈਂ ਤੁਹਾਨੂੰ ਆਈ ਦੱਸਿਆ ਵੀ ਐਦਾਂ ਹੀ ਨਿਸ਼ਾਨ ਲਾਏ ਸੀ, ਬਾਕੀ ਤੁਸੀਂ ਅੱਗੇ ਜਾ ਕੇ ਦੇਖ। ਕਰਨ ਲੱਗੇ ਜੀ ਬਹੁਤ ਹੀ ਕਮਾਲ ਦਾ ਨਾਪ ਆਪਣੇ ਕੋਲ, ਜਿਨ੍ਹਾਂ ਦੀ ਲੈਂਥ ਹੈਗੀ ਹੈ ਅਠੱਤੀ ਇੰਚ ਤੇ ਬ੍ਰੈਸਟ ਹੈਗੀ ਹੈ ਛਿਆਲੀ ਸੰਤਾਲੀ ਤੇ ਇੱਕ ਹੈਗੀ ਹੈ ਵੀਹ ਇੰਚ, ਠੀਕ ਹੈ। ਕਮਰ ਪੰਤਾਲੀ ਹੈ, ਹਿੱਪ ਹੈਗੀ ਹੈ ਛੱਬੀ ਇੰਚ। ਅੱਜ ਆਪਾਂ ਇਹਨਾਂ ਦੀ ਕਟਿੰਗ ਕਰਨ ਲੱਗੇ। ਇਹ ਕੁਝ ਅਲੱਗ ਹੀ ਆ, ਸਾਡੇ ਲਈ ਵੀ ਇੱਕ ਚੈਲੰਜ ਹੀ ਸੀਗਾ। ਇੱਕ ਸੂਟ ਅਸੀਂ ਬਣਾਤਾ ਸੀਗਾ ਤੇ ਇੱਕ ਸਾਡੇ ਕੋਲ ਪੈਂਡਿੰਗ ਸੀ ਹਜੇ। ਅਸੀਂ ਆਖਿਆ ਵੀ ਚਲੋ ਕਿਉਂ ਨਾ ਵੀਡੀਓ ਬਣਾਈ ਜਾਵੇ ਹਨਾ। ਬੈਕ ਵਾਲਾ ਗਲਾ ਗੌਰ ਕਰਿਓ, ਇਹਦੇ 'ਚ ਹੈਗਾ ਬੈਕ ਵਾਲਾ ਗਲਾ ਹੈਗਾ ਸਾਢੇ ਸੱਤ ਇੰਚ, ਫਰੰਟ ਵਾਲਾ ਹੈਗਾ ਸਾਢੇ ਛੇ ਇੰਚ। ਹੁਣ ਤੁਸੀਂ ਦੇਖੋ ਵੀ ਹੈਵੀ ਨਾਪ ਆ, ਠੀਕ ਹੈ। ਹੁਣ ਇਹਨਾਂ ਦਾ ਆਪਾਂ ਤੀਰਾ ਕਿੰਨਾ ਕੱਢਣਾ, ਤੀਰਾ ਆਪਾਂ ਇਹਨਾਂ ਦਾ ਦੇਖਾਂਗੇ ਢਾਈ ਇੰਚ ਗਲੇ ਦੀ ਚੌੜਾਈ ਲਵਾਂਗੇ ਤੇ ਆਹ ਵਾਲੀ ਜਿਹੜੀ ਚੀਜ਼ ਆ ਉਹ ਆਪਾਂ ਸਵਾ ਕੁ ਸੌਰੀ ਸਵਾ ਨਹੀਂ, ਪੌਣੇ ਕੁ ਤਿੰਨ ਹੀ ਰੱਖਾਂਗੇ ਆਪਾਂ, ਠੀਕ ਹੈ। ਪੌਣੇ ਤਿੰਨ ਹੋ ਗਿਆ, ਕੁਛ ਸੀਨ ਦਾ ਹੋ ਗਿਆ ਤਿੰਨ, ਤੇ ਇਹ ਕੋਲੇ ਆਪਣੇ ਕੋਲੇ ਆ ਰਿਹਾ ਜੀ ਛੇ ਇੰਚ ਪੂਰਾ ਤਿਆਰ ਆ ਰਿਹਾ, ਪੌਣੇ ਛੇ ਇੰਚ, ਬਟ ਆਪਾਂ ਸਾਢੇ ਛੇ ਦੀ ਕਟਾਈ ਕਰਾਂਗੇ ਆਪਾਂ, ਕਿਉਂਕਿ ਕੁਛ ਸੀਨਾ ਸੂਣਾ ਆਉਣਗੀਆਂ ਤੇ ਕੁਛ ਆਪਾਂ ਮਾੜੀ ਮੋਟੀ ਛਾਂਟੀ ਪਾ ਦਾਂਗੇ। ਮੋਢਾ ਇਹਨਾਂ ਦਾ ਉਹੀ ਸੇਮ ਪ੍ਰੋਸੈਸ ਸੱਤ ਇੰਚ, ਤੇ ਨੀਚੇ ਤੋਂ ਆਪਾਂ ਸਵਾ ਛੇ ਰੱਖਾਂਗੇ। ਇੱਥੋਂ ਆਪਾਂ ਸਾਢੇ ਛੇ ਨਹੀਂ ਕਰਾਂਗੇ, ਇੱਥੋਂ ਆਪਾਂ ਸਵਾ ਛੇ ਕਰਾਂਗੇ। ਸਵਾ ਛੇ ਕਰਕੇ ਇਹਨਾਂ ਨੂੰ ਮਿਲਾ ਦੇਵਾਂਗੇ। ਤੇ ਜਿਵੇਂ ਕਿ ਹੁਣ ਇਹਨਾਂ ਦੀ ਬ੍ਰੈਸਟ ਹੈਗੀ ਹੈਗੀ ਛਿਆਲੀ ਇੰਚ, ਹਨਾ, ਮਤਲਬ ਉਹਦਾ ਹੋ ਗਿਆ ਤੇਈ ਇੰਚ। ਉੱਪਰੋਂ ਆਪਾਂ ਇੱਕ ਵਾਰ ਇੱਥੋਂ ਤੇਈ ਦਾ ਨਿਸ਼ਾਨ ਲਾਵਾਂਗੇ ਇੱਥੇ। ਬਾਕੀ ਜਿਹੜੀ ਇੱਥੇ ਕਾਟ ਪੈਣੀ ਆ ਤੇ ਪਲੇਟ ਪੈਣੀ ਆ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਇੱਕ ਵਾਰ ਆਪਾਂ ਤੇਈ ਦਾ ਨਿਸ਼ਾਨ ਇੱਥੇ ਲਾ ਲਿਆ। ਤੇ ਬੈਕ ਵਾਲੇ ਪੱਲੇ ਦੀ ਜਿਹੜੀ ਕਾਟ ਆ ਉਹ ਇਹਨਾਂ ਦੇ ਪਊਗੀ ਤਿੰਨ ਇੰਚ ਦੀ। ਤਿੰਨ ਇੰਚ ਦੀ ਕਾਟ ਪਾ ਕੇ ਉਹ ਤੋਂ ਬਾਅਦ ਆਪਾਂ ਇਹਨੂੰ ਮਿਲਾ ਦੇਵਾਂਗੇ। ਤੇ ਫਰੰਟ ਵਾਲੇ ਪੱਲੇ ਦੀ ਕਾਟ ਤੁਹਾਨੂੰ ਪਤਾ ਹੀ ਜਿਹੜਾ ਇਹਨਾਂ ਦਾ ਸਾਹਮਣਾ ਹੋਊਗਾ ਉਹ ਹੋਊਗਾ ਇਹਨਾਂ ਦਾ ਤੇਰਾਂ ਇੰਚ ਤਿਆਰ। ਜਿਹੜੀ ਫਰੰਟ ਵਾਲੇ ਪੱਲੇ ਦੀ ਕਾਟ ਆ ਉਹ ਆਪਾਂ ਪੌਣੇ ਇੱਕ ਇੰਚ ਪਾਵਾਂਗੇ, ਪੌਣਾ ਪੌਣਾ ਇੰਚ ਪੌਣਾ ਕੁ ਇੰਚ ਪਾਵਾਂਗੇ ਇੱਥੋਂ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਦੀ ਗਲਾਈ ਦੇ ਦੇਵਾਂਗੇ ਇੱਦਾਂ ਕਰਕੇ। ਹੁਣ ਜਿਹੜਾ ਮੇਨ ਚੀਜ਼ ਆ ਹਨਾ, ਮੇਨ ਚੀਜ਼ ਉਹ ਹੋ ਗਈ ਵੀ ਜਿਹੜੀ ਆਪਣੀ ਬ੍ਰੈਸਟ ਹੁੰਦੀ ਆ ਹਨਾ, ਉਹ ਆਹ ਵਾਲੀ ਆਉਂਦੀ ਆ, ਆਹ ਵਾਲੀ ਸਾਈਜ਼ ਦੇ ਵਿੱਚ ਇੱਥੇ ਅਟੈਚ ਹੁੰਦੀ ਆ। ਪਰ ਲੇਡੀਜ਼ ਦਾ ਸਰੀਰ ਹੈਵੀ ਹੋਣ ਕਰਕੇ ਹਨਾ, ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਦੀ ਸਿਹਤ ਬਣ ਜਾਂਦੀ ਆ, ਉਹ ਨੀਚੇ ਢਲਕੀ ਹੋਈ ਆ, ਉਹ ਕਮਰ ਵਾਲੀ ਥਾਂ ਤੇ ਆਈ ਹੋਈ ਉਹਨਾਂ ਦੇ। ਹੁਣ ਆਪਾਂ ਕੀ ਕਰਨਾ, ਇਹਨਾਂ ਦੀ ਜਿਹੜੀ ਪਲੇਟ ਆ, ਜਦੋਂ ਮੈਂ ਪਲੇਟ ਦਾ ਨਾਪ ਲੈਤਾ ਸੀ ਨਾ, ਉਹਨਾਂ ਦੀ ਪਲੇਟ ਆ ਰਹੀ ਸੀ ਪੰਦਰਾਂ ਤੇ, ਤੇ ਪਲੇਟ ਪਾਵਾਂਗੇ ਆਪਾਂ ਪੰਦਰਾਂ ਇੰਚ ਤੇ ਨਿਸ਼ਾਨ। ਪੈਨ ਦੇ ਨਿਸ਼ਾਨ ਘੱਟ ਦਿਖ ਰਿਹਾ, ਮੈਂ ਇੱਕ ਵਾਰ ਪੱਕੇ ਕਰ ਦੇਵਾਂ ਥੋੜੇ ਜਿਹੇ। ਆਹ ਦੇਖੋ, ਤੀਰਾ ਆਪਾਂ ਲੈਤਾ ਸੀ ਸਾਢੇ ਛੇ, ਨੀਚੇ ਤੋਂ ਆਪਾਂ ਲੈਤਾ ਸੀ ਸਵਾ ਛੇ, ਤੇ ਬੈਕ ਵਾਲੇ ਪੱਲੇ ਦੀ ਕਾਟ ਪਾਈ ਸੀ ਆਪਾਂ ਤਿੰਨ ਇੰਚ ਤੇ, ਤੇ ਫਰੰਟ ਵਾਲੇ ਦੀ ਪਾਈ ਸੀ ਆਪਾਂ ਪੌਣਾ ਇੰਚ ਤੇ, ਠੀਕ ਹੈ। ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਸੀ ਨਾ ਵੀ ਬ੍ਰੈਸਟ ਦਾ ਉਹਨਾਂ ਦਾ ਕੀ ਹਾਲ ਆ, ਉਹ ਮੈਂ ਤੁਹਾਨੂੰ ਐਂਡ ਤੇ ਦੇਖਦੀ ਹਾਂ, ਦੱਸੂਗੀ ਵੀ ਕਿੱਥੇ ਉਹਨਾਂ ਦੀ ਬ੍ਰੈਸਟ ਆ ਰਹੀ ਸੀ ਨਾ। ਉਹਨਾਂ ਦਾ ਮੈਂ ਨਾਪ ਲੈਤਾ, ਉਹਨਾਂ ਦਾ ਨਾਪ ਆ ਰਿਹਾ ਸੀ ਪੰਦਰਾਂ ਤੇ ਆਪਾਂ ਲੈਤਾ ਇੱਥੋਂ ਸਾਢੇ ਪੰਦਰਾਂ ਤੇ, ਸਾਢੇ ਪੰਦਰਾਂ ਤੇ ਆਪਾਂ ਨਿਸ਼ਾਨ ਲਾ ਲਿਆ। ਉਸ ਤੋਂ ਬਾਅਦ ਜਿਹੜੀ ਇਹਦੀ ਚੌੜਾਈ ਹੋਊਗੀ ਉਹ ਲਾਵਾਂਗੇ ਆਪਾਂ ਚਾਰ ਇੰਚ ਤੇ, ਚਾਰ ਇੰਚ ਤੇ ਲਾ ਕੇ। ਹੁਣ ਰਹੀ ਗੱਲ ਜਿਹੜੀ ਆਪਣੀਆਂ ਲੰਮੀਆਂ ਪਲੇਟਾਂ ਆਈਆਂ ਹਨਾ, ਤੁਸੀਂ ਦੇਖੋ ਵੀ ਲੰਮੀਆਂ ਪਲੇਟਾਂ ਦੀ ਸ਼ੇਪ ਕਿੱਦਾਂ ਦੀ ਆਊਗੀ। ਲੰਮੀਆਂ ਪਲੇਟਾਂ ਆਪਾਂ ਨਾ ਦੋ ਤੇ ਪਾਉਣੀਆਂ, ਨਾ ਆਪਾਂ ਢਾਈ ਤੇ ਪਾਉਣੀਆਂ, ਉਹ ਆਪਾਂ ਪਾਵਾਂਗੇ ਇੱਥੋਂ ਸਵਾ ਤਿੰਨ ਇੰਚ ਤੇ, ਸਵਾ ਤਿੰਨ ਇੰਚ ਤੇ ਪਾਵਾਂਗੇ। ਤੇ ਜਿਹੜਾ ਆਪਣਾ ਆ ਜਾਊਗਾ ਨਾ ਖੂੰਜਾ, ਖੂੰਜੇ ਤੋਂ ਆਪਾਂ ਦੋ ਸੂਤ ਮਤਲਬ ਕਿ ਅੱਧਾ ਇੰਚ ਨੀਚੇ ਰੱਖਾਂਗੇ, ਖੂੰਜੇ ਤੋਂ ਅੱਧਾ ਇੰਚ ਨੀਚੇ ਆਪਾਂ ਪਲੇਟ ਰੱਖਾਂਗੇ। ਫਿਰ ਆਊਗੀ ਸਾਈਡ ਵਾਲੀ ਪਲੇਟ, ਇੱਥੋਂ ਆਪਾਂ ਲੈਤੀ ਸੀ ਸਵਾ ਤਿੰਨ, ਇੱਥੋਂ ਆਪਾਂ ਲਵਾਂਗੇ ਡੇਢ ਇੰਚ, ਇਹ ਆਪਾਂ ਜ਼ਿਆਦਾ ਨਹੀਂ ਲਵਾਂਗੇ, ਡੇਢ ਇੰਚ ਲੈ ਲਈ। ਉਸ ਤੋਂ ਬਾਅਦ ਜਿਹੜੀ ਆਪਣੀ ਆਊਗੀ ਮੇਨ ਚੀਜ਼ ਆਉਂਦੀ ਹੈ, ਜਿਹੜੀ ਪਲੇਟ ਦੀ ਲੈਂਥ ਹੁੰਦੀ ਹੈ ਨਾ, ਪਲੇਟ ਦੀ ਲੈਂਥ ਇਹਨਾਂ ਦੀ ਆਊਗੀ ਜੀ ਪੰਜ ਇੰਚ ਦੀ, ਪੰਜ ਸਾਢੇ ਕੁ ਚਾਰ ਇੰਚ ਦੀ ਲੈਂਥ ਆਊਗੀ ਇਹਨਾਂ ਦੀ। ਉਹ ਕਿਉਂ ਆਊਗੀ ਉਹ ਵੀ ਮੈਂ ਦੱਸ ਦਵਾਂ, ਮੈਂ ਇੱਕ ਵਾਰ ਪਲੇਟ ਦਾ ਨਿਸ਼ਾਨ ਲਾਉਣਾ। ਹੁਣ ਜਿਹੜਾ ਆਹ ਨਿਸ਼ਾਨ ਲਾਉਣਾ ਆਪਾਂ, ਇਹ ਕੋਈ ਅੱਧ ਉੱਧ ਕਰਕੇ ਨਹੀਂ ਲੱਗਣਾ, ਇਹ ਸਿਰਫ ਆਪਾਂ ਆਈਡੀਆ ਲਾਉਣਾ, ਠੀਕ ਹੈ। ਇਹ ਉਹਨਾਂ ਦੇ ਆਇਆ ਸੀਗਾ ਪਹਿਲਾਂ ਵਾਲੇ ਸੂਟ ਤੇ ਦਸ ਗਿਆਰਾਂ ਇੰਚ ਤੇ ਆਇਆ ਸੀਗਾ, ਆਪਾਂ ਆਈਡੀਆ ਲਾਉਣਾ, ਉੱਪਰੋਂ ਰੱਖਣਾ, ਇੱਕ ਮਿੰਟ ਮੈਂ ਤੁਹਾਨੂੰ ਉੱਪਰੋਂ ਦੱਸ ਦੇਵਾਂ। ਉੱਪਰੋਂ ਰੱਖਣਾ ਆਪਾਂ ਸਾਢੇ ਪੰਦਰਾਂ ਇੰਚ ਤੇ, ਪੰਦਰਾਂ ਇੰਚ ਤੇ ਆਪਾਂ ਪਲੇਟ ਆ ਲੈਣੀ ਹੈ ਲੰਮੀ, ਸਾਢੇ ਪੰਦਰਾਂ ਇੰਚ ਤੇ ਤਿਰਛਮਾ ਕਰਕੇ ਆਪਾਂ ਆਹ ਵਾਲਾ ਸਾਈਡ ਵਾਲੀ ਪਲੇਟ ਦਾ ਨਿਸ਼ਾਨ ਲਾਉਣਾ। ਤੁਸੀਂ ਦੇਖੋ ਪਲੇਟ ਦੀ ਲੈਂਥ ਕਿੰਨੀ ਲੱਗਦੀ ਹੈ, ਸਿਰਫ ਸਾਢੇ ਚਾਰ ਇੰਚ ਲੈਂਥ ਆ ਪਲੇਟ ਦੀ। ਪੱਕੇ ਕਰਦਾ ਮੈਂ ਨਿਸ਼ਾਨ ਇੱਕ ਵਾਰ। ਤੁਸੀਂ ਨਾਪ ਦੇਖੋ ਕਿੱਦਾਂ ਦਾ ਅਜੀਬ ਹੈ ਤੇ ਬਟ ਹਜੇ ਕਸਟਮਰ ਤੇ ਆਪਾਂ ਪਾ ਕੇ ਦੇਖਣਾ ਵੀ ਕਿੱਦਾਂ ਦਾ ਬਣੂਗਾ। ਕਈ ਕਹਿੰਦੇ ਆ ਨਾ ਵੀ ਜਦੋਂ ਆਪਾਂ ਜ਼ਿਆਦਾ ਹੈਵੀ ਨਾਪ ਕਟਿੰਗ ਕਰਦੇ ਆ ਤਾਂ ਆਪਾਂ ਨੂੰ ਮੋਢਾ ਸਾਢੇ ਸੱਤ ਰੱਖਣਾ ਪੈਂਦਾ ਹਨਾ, ਜਾਂ ਅੱਠ ਰੱਖਣਾ ਪੈਂਦਾ। ਨਹੀਂ, ਐਦਾਂ ਦਾ ਕੁਝ ਨਹੀਂ ਕਰਨਾ ਪੈਂਦਾ। ਹੁਣ ਤੁਸੀਂ ਇਦਾਂ ਕਰੋ, ਕਾਗਜ਼ ਤੇ ਨਿਸ਼ਾਨ ਲਾ ਲਓ ਤੇ ਮੋਢੇ ਦੀ ਇਹ ਮਿਣਤੀ ਕਰ ਲਓ ਕਿੰਨੀ ਆ ਰਹੀ ਹੈ। ਮੋਢਾ ਆਪਣਾ ਆਪੇ ਹੀ ਇਹਨਾਂ ਦਾ ਸਾਢੇ ਦਸ ਇੰਚ ਤਿਆਰ ਰਹਿ ਰਿਹਾ, ਗਿਆਰਾਂ ਆ ਰਿਹਾ। ਕੁਛ ਆਪਾਂ ਪਲੇਟ 'ਚ ਕਰ ਦਾਂਗੇ ਕਵਰ ਇਹਨਾਂ ਦੇ ਤੇ ਇਹ ਸਾਢੇ ਦਸ ਦਸ ਰਹਿ ਜਾਊਗਾ। ਹੁਣ ਜਿਹੜੀ ਆਹ ਵਾਲੀ ਪਲੇਟ ਆ, ਇਹ ਆਪਾਂ ਇਹਨਾਂ ਦੇ ਕਿੰਨੇ ਇੰਚ ਦੀ ਪਾਉਣੀ ਹੈ? ਇਹ ਆਪਾਂ ਪਾਵਾਂਗੇ, ਪੌਣਾ ਇੱਧਰ ਲਾਵਾਂਗੇ ਤੇ ਪੌਣਾ ਹੀ ਆਪਾਂ ਇੱਧਰ ਲਾਵਾਂਗੇ। ਇਹ ਟੋਟਲ ਕੱਪੜਾ ਇਹਦੇ ਵਿੱਚ ਅਟੈਚ ਆ ਜਾਊਗਾ। ਡੇਢ ਇੰਚ ਕੱਪੜਾ ਇੱਥੋਂ ਦੇਵਾਂਗੇ ਆਪਾਂ ਵਿੱਚ, ਡੇਢ ਹੀ ਆਪਾਂ ਇੱਥੋਂ ਦੇਵਾਂਗੇ ਵਿੱਚ, ਠੀਕ ਹੈ। ਫਿਰ ਆ ਜਿਹੜੀਆਂ ਪਲੇਟਾਂ ਨੇ, ਇਹ ਆਪਾਂ ਦੱਸ ਦਵਾਂ ਤੁਹਾਨੂੰ ਮੈਂ, ਐਦਾਂ ਕਰਕੇ ਪੂਰੀ ਡੂੰਘੀ ਕਰਕੇ ਇੱਥੋਂ ਬਸ ਇੰਨੀ ਕੁ ਹੀ ਪਲੇਟ ਪਊਗੀ ਇਹਨਾਂ ਦੇ। ਕੋਈ ਆਪਾਂ ਜ਼ਿਆਦਾ ਨਹੀਂ ਪਾਵਾਂਗੇ ਲੰਬੀ, ਕਿਉਂਕਿ ਲੰਬੀ ਤਾਂ ਫਿਰ ਉਹ ਉੱਥੇ ਚਲੀਆਂ ਜਾਣਗੀਆਂ ਨਾ, ਉਹ ਹਿੱਪ ਦੀ ਸੀਣ ਦੇ ਹਿਸਾਬ ਨਾਲ। ਹੁਣ ਜਿਹੜੀ ਹਿੱਪ ਦੀ ਸੀਣ ਉਹ ਆ ਗਈ ਸਾਢੇ ਪੰਦਰਾਂ ਤੇ, ਉਧਰੋਂ ਪਲੇਟ ਆ ਜਾਣੀ, ਉਧਰੋਂ ਹਿੱਪ ਦੀ ਸੀਣ ਆ ਜਾਣੀ ਹੈ। ਛੱਬੀ ਇੰਚ ਇੱਥੇ ਆ ਗਈ। ਤੇ ਕਮਰ ਇਹਨਾਂ ਦੀ ਹੈਗੀ, ਇੰਨਾ ਆਪਾਂ ਪਲੇਟਾਂ 'ਚ ਦੇ ਦਾਂਗੇ, ਹੈਗੀ ਹੈਗੀ ਸਾਢੇ ਕੁ ਬਾਰਾਂ, ਬਸ ਬਾਰਾਂ ਹੀ ਰੱਖੋ। ਸੇਮ ਸੇਮ ਹੀ ਨਾਪ ਆ ਗਿਆ ਉਹਨਾਂ ਦਾ। ਹੁਣ ਜਿਹੜਾ ਇਹਨਾਂ ਦਾ ਨਾਪ ਆਊਗਾ, ਉਹਦੀ ਜਿਹੜੀ ਫਿਟਿੰਗ ਵਾਲੀ ਸੀ ਨਾ, ਉਹ ਇਦਾਂ ਲੱਗੂਗੀ ਇੱਥੋਂ ਕਰਕੇ ਇੱਦਾਂ। ਹੁਣ ਆਹ ਦੇਖੋ, ਇੱਥੇ ਆਇਆ ਸੀ ਆਪਾਂ ਗਿਆਰਾਂ ਇੰਚ ਲੈਤਾ ਸੀ, ਇੱਥੋਂ ਇੱਥੋਂ ਆਪਾਂ ਗਿਆਰਾਂ ਲੈਤਾ ਸੀ, ਠੀਕ ਹੈ। ਹੁਣ ਇੱਥੇ ਆਪਾਂ ਕੀ ਕਰਾਂਗੇ, ਜਿਹਨੂੰ ਆਪਾਂ ਉੱਪਰ ਬ੍ਰੈਸਟ ਬੋਲਦੇ ਹੁੰਦੇ ਹਾਂ ਨਾ, ਉਹਦੇ ਆਪਾਂ ਇੱਥੇ ਇੱਥੇ ਕਾਟ ਪਾਵਾਂਗੇ ਨਹੀਂ ਤੇ ਇਹ ਜਿਹੜੀ ਇਹਨਾਂ ਦੀ ਫਿਟਿੰਗ ਵਾਲਾ ਨਿਸ਼ਾਨ ਆ ਨਾ, ਉਹ ਇੱਦਾਂ ਆਊਗਾ ਇੱਥੋਂ ਇੱਥੋਂ ਦਾ ਜਿਹੜੀ ਬ੍ਰੈਸਟ ਸਟਾਰਟ ਆ ਇੱਦਾਂ ਕਰਕੇ। ਬਾਕੀ ਆਪਾਂ ਜੋ ਵੀ ਆਪਣੀ ਫਿਟਿੰਗ ਆਊਗੀ ਹਨਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਪਾ ਕੇ ਕਸਟਮਰ ਤੇ ਵੀ ਕਿੱਦਾਂ ਦੀ ਫਿਟਿੰਗ ਆਈ। ਬਸ ਆਹੀ ਆਪਣੀ ਕਟਿੰਗ ਹੁੰਦੀ ਹੈ, ਹੋਰ ਇਹਦੇ ਵਿੱਚ ਕੁਝ ਖਾਸ ਨਹੀਂ ਹੁੰਦਾ, ਇੰਨੀ ਕੁ ਹੀ ਆਪਾਂ ਕਟਿੰਗ ਕਰਦੇ ਹਾਂ। ਬਾਕੀ ਜੇ ਤੁਸੀਂ ਸਟਿਚਿੰਗ ਦੀ ਵੀਡੀਓ ਦੇਖਣੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਯੈਸ ਲਿਖ ਦਿਓ ਤੇ ਆਪਾਂ ਅੱਗੇ ਸਟਿਚਿੰਗ ਦੀ ਵੀਡੀਓ ਵੀ ਪਾ ਦੇਵਾਂਗੇ ਹਨਾ। ਇਹ ਮੈਂ ਸਿਰਫ ਇੱਕ ਕਟਿੰਗ ਕਟਿੰਗ ਦੀ ਵੀਡੀਓ ਪਾਈ ਆ।